ਟਰੱਕ ਯੂਨੀਅਨ ਫਿਲੌਰ ਦੇ ਪ੍ਰਧਾਨ ਰਣਜੀਤ ਸਿੰਘ ਸਿੱਧੂ ਮਾਲਕਾਂ ਤੇ ਡਰਾਈਵਰਾਂ ਵੱਲੋਂ ਸੈਲਰਾਂ ਦੇ ਵਿੱਚੋਂ ਬਾਹਰੀ ਗੱਡੀਆਂ ਦੇ ਭਰਨ ਦੇ ਵਿਰੋਧ ਦੇ ਵਿੱਚ ਅੱਜ ਭਾਰੀ ਇਕੱਠ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਬਾਹਰੀ ਗੱਡੀਆਂ ਦਾ ਵਿਰੋਧ ਕੀਤਾ। ਇਸ ਮੌਕੇ ਰਣਜੀਤ ਸਿੰਘ ਸਿੱਧੂ ਪ੍ਰਧਾਨ ਨੇ ਦੱਸਿਆ ਕਿ ਉਹਨਾਂ ਦੀ ਜੋ ਸੈਲਰ ਮਾਲਕ ਗੱਡੀਆਂ ਭਰਾਉਂਦੇ ਸਨ, ਜਾਂ ਉਹਨਾਂ ਦੇ ਨਾਲ ਸਹਿਮਤੀ ਹੋ ਕੇ ਉਹ ਬਾਹਰੋਂ ਗੱਡੀਆਂ ਨਹੀਂ ਭਰਾਉਣਗੇ। ਕੈਮਰਾਮੈਨ ਸਿੰਘ ਨਾਗੀ ਨਾਲ ਕਿਸਾਨ ਸਿੰਘ ਨਾਗੀ ਦੀ Doaba news 24 shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਤੇ ਮੈਂ ਪ੍ਰਧਾਨ ਟਰੱਕ ਯੂਨੀਅਨ ਫਿਲੌਰ, ਸਮੂਹ ਸਾਰੇ ਮੈਂਬਰ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬ ਚਮਕੌਰ ਸਿੰਘ ਜੀ, ਸਾਰੇ ਅੱਜ ਇੱਥੇ ਅਪਰਾ ਪੈਗ ਗੋਡਾਊਨ 'ਚ ਆਏ ਸੀਗੇ ਤੇ ਇੱਥੇ ਕੁਝ ਬਾਹਰਲੀਆਂ ਗੱਡੀਆਂ ਲੋਡ ਹੋ ਰਹੀਆਂ ਸੀ। ਉਹਨਾਂ ਨੂੰ ਅਸੀਂ ਉਹਨਾਂ ਨਾਲ ਬੈਠ ਕੇ ਮੀਟਿੰਗ ਕੀਤੀ ਆ, ਤਾਂ ਅਸੀਂ ਆਪਣੀ ਯੂਨੀਅਨ ਦੀਆਂ ਗੱਡੀਆਂ ਦੁਬਾਰਾ ਫਿਰ ਭਰ ਰਹੇ ਆ।
ਤੇ ਇਹਦੇ ਤੋਂ ਰੇਟ ਵੀ ਹੋਇਆ ਮੁਕੰਮਲ ਬਿਆਨ ਰੇਟ?
ਰੇਟ ਦਾ ਸੀਗਾ ਥੋੜ੍ਹਾ ਜਿਹਾ ਡਿਫਰੈਂਸ ਸੀਗਾ, ਉਹ ਸਾਡਾ ਹੋ ਗਿਆ ਸੈੱਟ।
ਤੇ ਹੁਣ ਕੋਈ ਸਮੱਸਿਆ ਤਾਂ ਨਹੀਂ ਤੁਹਾਨੂੰ?
ਨਹੀਂ, ਕੋਈ ਸਮੱਸਿਆ ਨਹੀਂ ਹੈ।
ਹੋ ਗਈ ਗੱਲਬਾਤ, ਬਾਹਰਲੀਆਂ ਗੱਡੀਆਂ ਨਹੀਂ ਭਰੀਆਂ ਜਾਣਗੀਆਂ?
ਹਾਂ, ਬਾਹਰਲੀਆਂ ਗੱਡੀਆਂ ਨਹੀਂ, ਸਾਡੀਆਂ ਯੂਨੀਅਨ ਦੀਆਂ ਗੱਡੀਆਂ ਭਰੂਗੀਆਂ ਤੇ ਜਿਹੜੇ ਵਪਾਰੀ ਆ, ਸੈਲਰ ਵਾਲੇ, ਉਹਨਾਂ ਨਾਲ ਸਾਡੀ ਸਾਰੀ ਤੈਅ ਹੋ ਗਈ।
ਤੁਹਾਨੂੰ ਭਰੋਸਾ ਕਿਹਨੇ ਦਿੱਤਾ ਵੀ ਨਹੀਂ ਬਾਹਰਲੀਆਂ ਗੱਡੀਆਂ ਭਰੀਆਂ?
ਸਾਡੀ ਆ ਬਈ ਸਰ, ਇਹਨਾਂ ਨਾਲ, ਸੈਲਰ ਵਾਲਿਆਂ ਨਾਲ, ਇਹਨਾਂ ਨਾਲ ਸਾਡਾ ਸੀਗਾ ਪਹਿਲਾਂ ਵੀ ਪਿਆਰ ਤੇ ਹੁਣ ਵੀ ਇਹਨਾਂ ਨਾਲ ਰੇਟ ਦਾ ਅਸੀਂ ਕਨਫਰਮ ਕਰ ਲਿਆ।